ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰੇ, ਹੋਰ ਕੀ ਹਾਲ ਚਾਲ ਆ? ਹਰਪ੍ਰੀਤ ਡਾਕਟਰ, ਇੱਕ ਤਾਂ ਤੂੰ ਗੋਲੀਆਂ ਵੇਚਦਾ ਵਾ, ਠੀਕ ਆ, ਦੂਜਾ ਤੂੰ ਉਹਨਾਂ ਨੂੰ ਧਮਕੀ ਦਿੰਦਾ ਵਾ। ਬਾਈ ਇਹ ਮਹਿਤਪੁਰ ਹਸਪਤਾਲ 'ਚ ਸਰਕਾਰੀ 'ਚ ਲੱਗਿਆ ਹੋਇਆ। ਇਹ ਨਾ ਉਹ ਜੀਭ ਵਾਲੀਆਂ ਗੋਲੀਆਂ ਵੇਚਦਾ ਵਾ। ਅਤੇ ਕਈ ਵਾਰੀ ਵਿਚਾਰੇ ਹੁਣ ਜਿਹੜੇ ਕੰਮ 'ਤੇ ਜਾਂਦੇ ਆ, ਕਈ ਵਾਰੀ ਆਧਾਰ ਕਾਰਡ ਨਾ ਭੁੱਲ ਜਾਂਦੇ, ਚੱਲ ਉਹਨਾਂ ਨੂੰ ਆਪਦੀ ID ਯਾਦ ਹੁੰਦੀ ਆ ਅਤੇ ਉਹਨਾਂ ਨੂੰ ਫਿਰ ਧਮਕੀ ਦਿੰਦਾ ਵਾ, ਆਧਾਰ ਕਾਰਡ ਲੈ ਕੇ ਆਇਆ ਕਰੋ, ਨਹੀਂ ਤਾਂ ਮੈਂ ਤੁਹਾਡੀ ID ਬੰਦ ਕਰ ਦੇਣੀ ਆ, ਆਹ ਕਰ ਦੇਣਾ ਜਾਂ ਉਹ ਕਰ ਦੇਣਾ, ਧਮਕਾਉਂਦਾ ਉਹਨਾਂ ਨੂੰ। ਹਰਪ੍ਰੀਤ ਮੈਨੂੰ ਕਈ ਬੰਦਿਆਂ ਨੇ ਦੱਸਿਆ ਵਾ ਵੀ ਬਾਈ ਇੱਦਾਂ ਕਰਦਾ ਉਹ। ਹਰਪ੍ਰੀਤ ਡਾਕਟਰ, ਸਿਆਣਾ ਬਣ ਜਾ, ਨਹੀਂ ਤਾਂ ਤੇਰੇ ਉਹ ਤੈਨੂੰ ਅਕਲ ਦਊਂਗਾ ਨਾ ਕਿ ਸਾਰੀ ਜ਼ਿੰਦਗੀ ਤੂੰ ਯਾਦ ਰੱਖੇਂਗਾ। ਹੈ ਤੁਸੀਂ ਛਿੱਤਰਾਂ ਦੇ ਲਾਇਕ ਹੀ ਆ ਜਦੋਂ ਤੁਸੀਂ ਗੋਲੀਆਂ ਵੇਚਦੇ ਆ। ਸਰਕਾਰਾਂ ਨੂੰ ਚਾਹੀਦਾ ਵੀ ਇਹੋ ਜਿਹੇ ਡਾਕਟਰਾਂ ਦੇ ਨੱਥ ਪਾਉਣੀ ਚਾਹੀਦੀ। ਇਹ ਗੋਲੀਆਂ ਵੇਚਦਾ ਹਰਪ੍ਰੀਤ ਡਾਕਟਰ। ਮੈਨੂੰ ਕਈ ਬੰਦਿਆਂ ਨੇ ਦੱਸਿਆ ਬਈ ਵੀ ਇਹ ਨਾ 10-10, 15-15 ਹਜ਼ਾਰ ਦਿਹਾੜੀ ਪਾਉਂਦੇ ਆ ਡੇਲੀ, ਠੀਕ ਆ। ਅਤੇ ਹੁਣ ਜਿੱਦਣ ਮੇਰੇ ਧੱਕੇ ਚੜ੍ਹ ਗਿਆ ਨਾ ਡਾਕਟਰ ਤੂੰ, ਤੈਨੂੰ ਅਕਲ ਉਹ ਦਊਂਗਾ ਨਾ ਕਿ ਤੂੰ ਯਾਦ ਰੱਖੇਂਗਾ। ਤੇਰੇ ਬਹੁਤ ਛਿੱਤਰ ਫੇਰਨੇ ਆ ਮੈਂ। ਸਾਲਿਆ ਤੂੰ ਲੋਕ ਮਾੜੇ ਬੰਦਿਆਂ ਨੂੰ ਦੇਖ ਕੇ ਧਮਕੀਆਂ ਦਿੰਦਾ ਵਾ, ਭੈਣ ਚੋਦਾ। ਤੈਨੂੰ ਮੈਂ ਛੱਡਣਾ ਨਹੀਂ ਗਾ, ਯਾਦ ਰੱਖੀਂ। ਸਾਲਿਆ ਮਾੜਿਆਂ ਬੰਦਿਆਂ 'ਤੇ ਰੋਹਬ ਮਾਰਦਾ। ਕੋਈ ਨਾ, ਮੈਨੂੰ ਕਿਸੇ ਦਿਨ ਮੇਰੇ ਧੱਕੇ ਚੜ੍ਹ ਗਿਆ ਨਾ, ਤੈਨੂੰ ਅਕਲ ਦਊਂ ਮੈਂ ਚੰਗੀ ਤਰ੍ਹਾਂ, ਇਹ ਤੈਨੂੰ ਮੈਂ ਦੱਸਤਾ, ਜਿੱਥੇ ਮਰਜ਼ੀ ਭੱਜ ਲਈਂ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇਹੋ ਜਿਹੇ ਭੈਣ ਚੋਦਾਂ ਦੇ ਨੱਥ ਪੈ ਸਕੇ। ਇਹੋ ਜਿਹਿਆਂ ਨੂੰ ਤਾਂ ਸਸਪੈਂਡ ਕਰਨਾ ਚਾਹੀਦਾ ਸਾਲਿਆਂ ਨੂੰ।